ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਜੋ ਤੁਸੀਂ ਇਕੱਠ ਵੇਖ ਰਹੇ ਹੋ, ਇਸ ਜੋ ਸੁਖਬੀਰ ਬਾਦਲ ਦੀ ਰੈਲੀ ਹੈ, ਪੰਜਾਬ ਬਚਾਓ ਯਾਤਰਾ, ਉਹਦੇ ਲਈ ਜੋ ਮੁਹਿੰਮ ਚਲਾਈ ਗਈ ਸੀ ਸੁਖਬੀਰ ਬਾਦਲ ਵੱਲੋਂ, ਤਾਂ ਤੁਸੀਂ ਵੇਖ ਸਕਦੇ ਹੋ ਇਕੱਠ ਬਹੁਤ ਜ਼ਿਆਦਾ ਇਸ ਤੇ। ਇਹ ਸਾਰਾ ਭਾਈ ਰੂਪਾ ਰੋਡ ਆ ਜੀ। ਪਿੰਡਾਂ ਦੇ ਵਿੱਚੋਂ ਚੱਲ ਕੇ ਸਾਰੇ ਇੱਥੇ ਸੁਖਬੀਰ ਬਾਦਲ ਜੀ ਦਾ ਨਿੱਘਾ ਸਵਾਗਤ ਕਰਨ ਦੇ ਲਈ ਇੱਥੇ ਪਹੁੰਚੇ ਨੇ। ਥੋੜੇ ਟਾਈਮ ਤੱਕ ਸੁਖਬੀਰ ਸਿੰਘ ਬਾਦਲ ਜੀ ਇੱਥੇ ਪਹੁੰਚਣ ਵਾਲੇ ਨੇ। ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਇਕੱਠ ਹੈ। ਕਿਉਂਕਿ ਇੱਥੇ ਲੋਕਾਂ ਦਾ ਕਹਿਣਾ ਕਿ ਆਪ ਸਰਕਾਰ ਨੇ ਲੋਕਾਂ ਦੇ ਨਾਲ ਬਹੁਤ ਧੱਕਾ ਕੀਤਾ, ਬਹੁਤ ਨਸ਼ਾ ਫੈਲਾਇਆ, ਝੂਠੇ ਪਰਚੇ ਪਾਏ। ਤੁਸੀਂ ਇਹ ਵੇਖ ਸਕਦੇ ਹੋ ਕਿਸ ਤਰ੍ਹਾਂ ਦਾ ਇਕੱਠ ਤੇ ਭਾਈ ਰੂਪਾ ਰੋਡ ਤੇ ਜੋ ਰਾਮਪੁਰੇ ਨੂੰ ਕਾਫਲਾ ਜਾਣਾ, ਉਹਦੇ ਲਈ ਪਿੰਡਾਂ ਦੇ ਵਿੱਚੋਂ ਤੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚੋਂ ਲੋਕ ਟਰਾਲੀਆਂ ਭਰ ਭਰ ਆਏ ਨੇ।
ਆ ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਯਾਤਰਾ ਕੱਢੀ ਗਈ ਹੈ ਜੀ, ਪੰਜਾਬ ਬਚਾਓ ਯਾਤਰਾ, ਇਹ ਸਰਕਾਰਾਂ ਤੋਂ ਦੁਖੀ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਦਮ ਕਦਮ ਚੱਕਿਆ ਆਪਦਾ। ਅਸੀਂ ਤਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਹੈ, ਇਹਨਾਂ ਦਾ ਸਾਥ ਦੇਵਾਂਗੇ ਵੱਧ ਤੋਂ ਵੱਧ। ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਵਾਂਗੇ। ਪਿਛਲੇ ਸਾਲ ਭੁਲੇਖੇ 'ਚ ਲੋਕ ਰਹਿ ਗਏ ਸੀ ਵੀ ਸਰਕਾਰ ਬਦਲਣ ਤੇ ਖਾਨੀ ਕੰਮ ਹੋ ਜਾਣਗੇ ਸਾਡੇ, ਪਰ ਉਹਨਾਂ ਨੂੰ ਮਾੜੀਆਂ ਰਣਨੀਤੀਆਂ ਆ ਗਈਆਂ। ਇਸ ਕਰਕੇ ਅਕਾਲੀ ਦਲ ਦਾ ਅਸੀਂ ਵੱਧ ਤੋਂ ਵੱਧ ਸਾਥ ਦੇਵਾਂਗੇ, ਅਕਾਲੀ ਦਲ ਦੀ ਝੋਲੀ 'ਚ ਖੁਸ਼ੀਆਂ ਲਿਆਵਾਂਗੇ। ਧੰਨਵਾਦ ਜੀ।
ਸੁਖਬੀਰ ਸਿੰਘ ਬਾਦਲ ਜੋ ਉਹਨਾਂ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਗਈ ਸੀ, ਉਹ ਭਾਈ ਰੂਪੇ ਆ ਗਏ ਨੇ ਹਰਨਾਮ ਸਿੰਘ ਵਾਲਾ ਰੋਡ ਕੋਲ। ਆ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਇਕੱਠ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜੋ ਪੰਜਾਬ ਬਚਾਓ ਯਾਤਰਾ ਕੱਢੀ ਗਈ ਸੀ, ਉਹ ਹਰ ਥਾਂ ਪਿੰਡਾਂ ਦੇ ਵਿੱਚ ਜਾ ਕੇ ਜੋ ਵਿਰੋਧੀ ਪਾਰਟੀਆਂ ਨੇ ਕੰਮ ਕੀਤੇ ਨੇ, ਝੂਠੇ ਪਰਚੇ ਪਾਏ ਨੇ, ਨਸ਼ਾ ਵਧਾਏ ਨੇ, ਉਸ ਦੇ ਖਿਲਾਫ ਜੋ ਇੱਕ ਪੰਜਾਬ ਬਚਾਓ ਯਾਤਰਾ ਦਾ ਯਤਨ ਕੀਤਾ, ਤੁਸੀਂ ਵੇਖ ਸਕਦੇ ਹੋ। ਪੰਜਾਬ ਬਚਾਓ ਯਾਤਰਾ ਤੁਸੀਂ ਵੇਖ ਸਕਦੇ ਹੋ। ਆਪਣੇ YouTube channel Rajinder B positive ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ, ਪੰਜਾਬੀਓ ਪੰਜਾਬ ਬਚਾ ਲਓ, ਪੰਜਾਬੀਓ ਪੰਜਾਬ ਬਚਾ ਲਓ, ਪੰਜਾਬ ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸਿਕੰਦਰ ਸਿੰਘ ਮਲੂਕਾ ਜੀ, ਗੁਰਪ੍ਰੀਤ ਸਿੰਘ ਮਲੂਕਾ ਜੀ, ਤੁਸੀਂ ਵੇਖ ਸਕਦੇ ਹੋ ਪੰਜਾਬ ਬਚਾਓ ਯਾਤਰਾ।
ਟਰੈਕਟਰ ਨਗਰ ਦੀ ਨਗਰ ਵਿੱਚ ਸਾਰੇ ਸਾਰੇ ਲੋਕ ਟਰੈਕਟਰ ਸਟਾਰਟ ਕਰ ਲਓ। ਕੈਮਰੇ ਲੱਗੇ ਹੋਏ ਆ, ਹਾਜ਼ਰੀ ਲੱਗੂਗੀ। ਚਲੋ ਚਲੋ ਜੀ, ਚਲੋ, ਹੌਲੀ ਹੌਲੀ ਕਰੋ, ਚਲੋ ਸ਼ਾਬਾਸ਼, ਹੌਲੀ ਹੌਲੀ ਕਰੋ, ਚਲੋ ਸਾਰੇ ਹੌਲੀ ਹੌਲੀ ਕਰੋ, ਚਲੋ। ਪ੍ਰਧਾਨ ਸਾਹਿਬ ਦੀ ਗੱਡੀ ਦੇ ਮਗਰ ਲਾਓ ਜੀ।
ਸ਼ਾਬਾਸ਼ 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 ਵੀ ਸ਼ਾਬਾਸ਼ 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 ਸ਼ਾਬਾਸ਼।
ਸਣਕਾਂ ਖਾਲੇ ਸੂਏ ਕੱਸੀਆਂ, ਲੋਕ ਟੈਲਾਂ ਚਿੜੀਆਂ ਦੇ ਵੀ ਹੱਥੇ, ਹਾਈ ਨੇ ਸਕੂਲ ਇੱਕ ਨੰਬਰੀ, ਜ਼ੋਰਾਂ ਤੇ ਵਿਕਾਸ ਪੂਰਾ ਲੀਹਾਂ ਤੇ।